ਅੱਜ Malerkotla ਫੈਡਰੇਸ਼ਨ ਆਫ ਆੜ੍ਹਤੀਆ ਐਸੋਸੀਏਸ਼ਨ Malerkotla ਦੀ ਚੋਣ ਹੋਈ, ਜੋ ਸਰਬਸੰਮਤੀ ਨਾਲ ਦਾਸ ਤਰਸੇਮ ਸਿੰਘ ਭੂਦਨ ਸਾਬਕਾ ਸਰਪੰਚ ਨੂੰ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ। ਜੋ ਮੰਡੀ ਦੇ ਕੰਮ ਨੇ, ਉਹ ਮੈਂ ਬਹੁਤ ਹੀ ਤਨਦੇਹੀ ਨਾਲ ਕਰੂੰਗਾ।
ਤਨਦੇਹੀ ਨਾਲ ਅਸੀਂ ਮੰਡੀ ਦੇ ਜੋ ਕੰਮ ਨੇ, ਮਿਲ ਕੇ ਇਹਨਾਂ ਨਾਲ ਸਹਿਯੋਗ ਕਰਕੇ ਪੂਰਨ ਤੌਰ ਤੇ ਕਰਾਂਗੇ।
ਅੱਜ Malerkotla ਫੈਡਰੇਸ਼ਨ ਆਫ ਆੜ੍ਹਤੀਆ ਐਸੋਸੀਏਸ਼ਨ Malerkotla ਦੀ ਚੋਣ ਹੋਈ, ਜੋ ਸਰਬਸੰਮਤੀ ਨਾਲ ਦਾਸ ਤਰਸੇਮ ਸਿੰਘ ਭੂਦਨ ਸਾਬਕਾ ਸਰਪੰਚ ਨੂੰ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ, ਜਿਸ ਦੇ ਵਿੱਚ ਮੈਂ ਸਾਰੇ ਆੜ੍ਹਤੀ ਸਾਹਿਬਾਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਜੋ ਮੰਡੀ ਦੇ ਕੰਮ ਨੇ, ਉਹ ਮੈਂ ਬਹੁਤ ਹੀ ਤਨਦੇਹੀ ਨਾਲ ਕਰੂੰਗਾ ਅਤੇ ਕਿਸੇ ਨੂੰ ਵੀ ਕੋਈ ਇਹੋ ਜਿਹਾ ਮੌਕਾ ਨਹੀਂ ਦੇਊਂਗਾ ਵੀ ਕੋਈ ਬੰਦਾ ਨਾਰਾਜ਼ਗੀ ਜ਼ਾਹਰ ਕਰੇ, ਕਿਉਂਕਿ ਮੈਨੂੰ ਸਾਰਿਆਂ ਨੇ ਹੀ ਪ੍ਰਧਾਨ ਚੁਣਿਆ।
ਸਰਦਾਰ ਤਰਸੇਮ ਸਿੰਘ ਜੀ ਭੂਦਨ, ਜੋ ਕਿ ਸਾਬਕਾ ਸਰਪੰਚ, ਇਹਨਾਂ ਨੂੰ ਅੱਜ ਪੂਰੀ ਮੰਡੀ ਨੇ ਬੜੀ ਸਰਬਸੰਮਤੀ ਨਾਲ ਮੰਡੀ ਦਾ ਪ੍ਰਧਾਨ ਚੁਣਿਆ ਤੇ ਇਹਨਾਂ ਨੇ ਤਾਂ ਧੰਨਵਾਦ ਕਰ ਹੀ ਦਿੱਤਾ, ਮੇਰੇ ਵੱਲੋਂ ਵੀ, ਕਿਉਂਕਿ ਅਸੀਂ ਵੀ ਨਾਲ ਇਹਨਾਂ ਦੇ। ਤਨਦੇਹੀ ਨਾਲ ਅਸੀਂ ਮੰਡੀ ਦੇ ਜੋ ਕੰਮ ਨੇ, ਮਿਲ ਕੇ ਇਹਨਾਂ ਨਾਲ ਸਹਿਯੋਗ ਕਰਕੇ ਪੂਰਨ ਤੌਰ ਤੇ ਕਰਾਂਗੇ। ਕਿਸੇ ਨੂੰ ਵੀ ਨਾਰਾਜ਼ ਨਹੀਂ ਹੋਣ ਦਿੱਤਾ ਜਾਊਗਾ। ਮੂਹਰੇ ਔਕੜਾਂ ਭਰਿਆ ਸੀਜ਼ਨ ਆ ਰਿਹਾ ਹੈ। ਸਾਨੂੰ ਪਤਾ ਹੈ ਸਰਦਾਰ ਤਰਸੇਮ ਸਿੰਘ ਜੀ ਨੇ ਬਹੁਤ ਔਕੜਾਂ ਦਾ ਸਾਹਮਣਾ ਕੀਤਾ ਹੈ। ਸਾਨੂੰ ਪਤਾ ਇਹ ਸੀਜ਼ਨ ਵੀ ਸਾਡੇ ਲਈ ਇਹ ਪੂਰਨ ਤੌਰ ਤੇ ਮੰਡੀ ਨੂੰ ਸਹਿਯੋਗ ਦੇ ਕੇ ਸਿਰੇ ਚਾੜ੍ਹਨਗੇ।
ਸਮੂਹ ਆੜ੍ਹਤੀਆਂ ਨੇ, ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ Malerkotla ਨੇ ਸਰਦਾਰ ਤਰਸੇਮ ਸਿੰਘ ਸਾਬਕਾ ਸਰਪੰਚ ਭੂਦਨ ਨੂੰ 2 ਸਾਲ ਲਈ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਹੈ। ਜਿਹੜਾ ਐਤਕੀ ਦਾ ਸੀਜ਼ਨ ਆ, ਉਹ ਬਹੁਤ ਔਕੜਾਂ ਭਰਿਆ ਹੈ। ਸਾਨੂੰ ਪਤਾ ਹੈ ਚਾਚਾ ਜੀ ਬਹੁਤ ਸੰਘਰਸ਼ ਦੇ ਵਿੱਚੋਂ ਲੰਘੇ ਹੋਏ ਨੇ, ਪਹਿਲਾਂ ਸਰਪੰਚੀ ਵੀ ਕੀਤੀ ਹੈ ਔਰ ਸਾਡੇ ਮਸਲੇ ਹੱਲ ਕਰਵਾਉਣਗੇ। ਅਸੀਂ ਸਾਰੇ ਆੜ੍ਹਤੀਏ ਭਰਾ ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਤੁਰਾਂਗੇ। ਜਿਹੜੀ ਇਹ ਚੋਣ ਹੋਈ ਹੈ, ਸਾਰੇ ਆੜ੍ਹਤੀਆਂ ਦੇ ਸਰਬਸੰਮਤੀ ਨਾਲ ਹੋਈ ਹੈ, ਧੜੇਬੰਦੀ ਤੋਂ ਉੱਪਰ ਉੱਠ ਕੇ ਹੋਈ ਹੈ, ਸਾਰਿਆਂ ਨੇ ਸਰਬਸੰਮਤੀ ਨਾਲ ਚੁਣਿਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੇ ਆੜ੍ਹਤੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤਰਸੇਮ ਸਿੰਘ ਸਰਪੰਚ ਸਾਹਿਬ ਨੂੰ ਪ੍ਰਧਾਨ ਚੁਣਿਆ ਹੈਗਾ ਔਰ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਉਮੀਦਾਂ ਹੋਣਗੀਆਂ, ਉਹਨਾਂ ਤੇ ਖਰੇ ਉਤਰਨਗੇ ਜੀ।
मायूस न हो, इरादा ना बदल।
दुआ भी तकदीर बदल सकती है। गुरु किए को कोई काटे, उसे मुंह मांगा इनाम।
हम कहते नहीं, करके दिखाते हैं, जैसे किया कराया।
खिलाया पिलाया।
घर में खून के छींटे आना, बीमारी में दवा का ना लगना, ऊपरी असर, ग्रह कलेश, सौतन व दुश्मन से छुटकारा।
सास बहू में झगड़ा होना, प्यार में चोट खाए प्रेमी प्रेमिका, एक बार अवश्य मिले। स्पेशलिस्ट वशीकरण व मुटकरने जैसी समस्या का समाधान।
कारोबार में बाधा आना, विदेश यात्रा में रुकावट, कोर्ट कचहरी, किसी का बेटा, किसी की बहू, किसी की बेटी किसी के वश में हो।
एक बार संपर्क जरूर करें, सभी समस्याओं का 100% गारंटी समाधान।
अभी संपर्क करें गुरु कबीर खान जी, मोबाइल नंबर 9878648123।